ਤੇ ਬੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਲੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ। ਬੜੇ ਇਹੋ ਜਿਹੇ ਵੀ ਸੀ ਵੀ ਮਹਾਰਾਜ ਮੇਰੇ ਘਰ ਆਇਓ ਕਦੇ, ਪਰ ਜਦੋਂ ਮਹਾਰਾਜ ਨੇ ਖੇਡ ਵਰਤਾਈ, ਹੁਣ ਬਿਪਤਾ ਦਾ ਸਮਾਂ ਬਣਨਾ ਤੇ ਕੀ ਸੀ, ਮਹਾਰਾਜ ਨੇ ਖੇਡ ਵਰਤਾ ਕੇ ਸਾਨੂੰ ਸਮਝਾਇਆ ਵੀ ਤੂੰ ਐਵੇਂ ਝੂਠੀਆਂ ਪ੍ਰੀਤਾਂ 'ਚ ਨਾ ਫਸ ਜਾਈਂ, ਕਿਤੇ ਕਿਤੇ ਸੰਸਾਰੀ ਭਰੋਸਿਆਂ ਵਿੱਚ ਨਾ ਫਸ ਜਾਈਂ ਕਿਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ ਆ ਨਾ, ਤੇ ਛੋਟੀ ਜਿਹੀ ਵਿਚਾਰ ਸੁਣਾ ਕੇ ਮੈਂ ਆਪ ਜੀ ਨੂੰ ਸਮਾਪਤੀ ਕਰ ਦੇਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ ਨਾ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਲਾਸ਼ਾਂ ਪਈਆਂ ਵੇਖ ਕੇ ਨਾ ਮਹਾਰਾਜ ਪਤਾ ਕਿੰਨਾ ਸਤਿਕਾਰ ਕਰਦੇ ਸੀ ਸਾਡਾ ਤੇ ਆਪਣੇ ਸਿੰਘਾਂ ਦਾ ਤੇ ਕੇਸਾਂ ਦਾ। ਮਹਾਰਾਜ ਨੇ ਜੁੱਤਾ ਉਤਾਰਤਾ ਸੀ ਵੀ ਜਦੋਂ ਮੈਂ ਲੰਘਣ ਲੱਗਿਆ ਨਾ ਤੇ ਉਦੋਂ ਵੀ ਕੇਸਾਂ ਨਾਲ ਕਿਤੇ ਜੁੱਤੇ ਨਾ ਲੱਗ ਜਾਣ, ਮਹਾਰਾਜ ਬੋਚ ਬੋਚ ਕੇ ਲੰਘੇ ਉੱਥੋਂ ਦੀ। ਤੇ ਜਦੋਂ ਮਾਛੀਵਾੜੇ ਪਹੁੰਚਣ ਤੋਂ ਪਹਿਲਾਂ ਨਾ ਮਹਾਰਾਜ ਸੱਚੇ ਪਾਤਸ਼ਾਹ ਇੱਕ ਨਗਰ ਵਿੱਚ ਜਾਂਦੇ ਆ, ਸੁਣਿਓ ਧਿਆਨ ਨਾਲ ਸਾਧ ਸੰਗਤ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਇੱਕ ਨਗਰ ਵਿੱਚ ਜਾਂਦੇ ਆ, ਬਹਿਲੌਲਪੁਰ ਇੱਕ ਕਸਬਾ ਹੈ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਰਹਿੰਦੇ ਆ, ਬੜੇ ਸ਼ਰਧਾਲੂ ਰਹਿੰਦੇ ਆ। ਤੇ ਉੱਥੋਂ ਦਾ ਇੱਕ ਪੂਰਨ ਮਸੰਦ ਰਹਿੰਦਾ ਸੀ, ਇਤਿਹਾਸ ਦੱਸਦਾ ਹੈ ਪੂਰਨ ਮਸੰਦ ਰਹਿੰਦਾ ਸੀ। ਤੇ ਉਹ ਹੈ ਬੜਾ ਧਨੀ ਸੀ, ਪੈਸੇ ਵਾਲਾ ਸੀ। ਤੇ ਇਦਾਂ ਹਵੇਲੀ ਬਣੀ ਹੋਈ ਹੈ, ਉੱਪਰ ਚੁਬਾਰੇ ਬਣੇ ਹੋਏ ਆ ਤੇ ਉੱਪਰ ਰਹਿੰਦਾ ਹੈ। ਤੇ ਦੁਨੀਆ ਜਾਂਦੀ ਸੀ ਹੁਣ ਮੱਥਾ ਟੇਕਣ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ, ਆਨੰਦਪੁਰ ਸਾਹਿਬ ਦੀਆਂ ਰੌਣਕਾਂ। ਹੁਣ ਇਹ ਕਾਹਦਾ ਪਿਆਰ ਹੈ ਵੀ ਖੁਸ਼ੀਆਂ ਵਿੱਚ ਕਿਸੇ ਦੇ ਘਰੇ ਜਾਈ ਜਾਈਏ ਤੇ ਦੁੱਖ ਵਿੱਚ ਜਾਈਏ ਹੀ ਨਾ। ਇਹ ਤਾਂ ਕੋਈ ਪ੍ਰੀਤ ਨਹੀਂ ਨਾ ਹੈ, ਇਹ ਤਾਂ ਝੂਠੀ ਪ੍ਰੀਤ ਹੈ। ਫਿਰ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਗਤ ਦੀ ਪ੍ਰੀਤ ਝੂਠੀ ਹੈ, ਜਿਹੜਾ ਝੂਠੇ ਪ੍ਰੀਤ ਵਿੱਚ ਝੂਠੇ ਪਿਆਰ ਵਿੱਚ ਬੰਦਾ ਫਸ ਜਾਂਦਾ ਹੈ। ਮਹਾਰਾਜ ਸਿੱਖਿਆ ਦਿੰਦੇ ਹੋ, ਵੇਖ ਕੇ ਭਰੋਸਾ ਕਰਿਆ ਕਰ। ਅਸਲੀ ਨਾਲ ਜਾਣ ਵਾਲਾ ਤੇ ਪਰਮੇਸ਼ਵਰ ਦਾ ਨਾਮ ਹੀ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਮਹਾਰਾਜ ਕਹਿੰਦੇ ਐ ਊਹਾ ਭਾਵ ਉੱਥੇ ਤੇਰੇ ਨਾਲ ਜਾਣ ਵਾਲਾ ਇੱਕ ਪਰਮੇਸ਼ਰ ਤੇ ਪਰਮੇਸ਼ਰ ਦਾ ਨਾਮ ਹੈ। ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਤੇ ਬਹਿਲੌਲਪੁਰ ਗਏ ਮਹਾਰਾਜ ਸੱਚੇ ਪਾਤਸ਼ਾਹ, ਕੋਲ ਪਤਾ ਕੀ ਹੈ, ਨਾ ਤੇ ਸਿਰ ਉੱਪਰ ਕਲੰਗੀ ਹੈ ਤੇ ਨੰਗੇ ਚਰਨ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ। ਰਸਤਾ ਵੀ ਬੜਾ ਵਿਖੜਾ ਪਿੰਡ ਹੈ। ਕਹਿੰਦੇ ਆ ਸੂਲਾਂ ਮਹਾਰਾਜ ਦੇ ਲੱਗੀਆਂ ਪੈਰਾਂ 'ਚ, ਦੇਖੋ ਤੇ ਸੂਲਾਂ ਵੱਡੀਆਂ ਵੱਡੀਆਂ ਥੱਲੇ ਦੀ ਵੱਜਦੀ ਸੀ ਤੇ ਉੱਪਰ ਦੀ ਨਿਕਲ ਜਾਂਦੀ ਸੀ। ਇਹੋ ਜੀਆਂ ਝਾੜੀਆਂ ਕਈ ਹੁੰਦੀਆਂ ਨਾ ਪੁਰਾਣੀਆਂ, ਤੇ ਉੱਥੇ ਬੜੇ ਕੰਡੇ ਹੁੰਦੇ ਆ ਕਰੜੇ ਕਰੜੇ। ਮਹਾਰਾਜ ਸੱਚੇ ਪਾਤਸ਼ਾਹ ਦੇ ਕੰਡੇ ਵੀ ਲੱਗੇ ਤੇ ਜਾਮਾ ਮਹਾਰਾਜ ਸੱਚੇ ਪਾਤਸ਼ਾਹ ਦਾ ਲੀਰੋ ਲੀਰ ਹੋਇਆ ਪਿਆ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਪਤਾ ਨਹੀਂ ਕਿੰਨੇ ਦਿਨਾਂ ਦੇ ਥੱਕੇ ਟੁੱਟੇ ਤੇ ਆਪਣਾ ਪਰਿਵਾਰ ਵਾਰ ਕੇ ਤੁਰੇ ਆ ਰਹੇ ਆ। ਕੋਲ ਇੱਕ ਸ਼ਮਸ਼ੀਰ, ਇੱਕ ਤਲਵਾਰ ਹੈ, ਉਹ ਵੀ ਬਿਨਾਂ ਮਿਆਨ ਤੋਂ। ਮਹਾਰਾਜ ਸੱਚੇ ਪਾਤਸ਼ਾਹ ਲੈ ਕੇ ਆ ਰਹੇ ਆ ਤੇ ਵਾਰ-ਵਾਰ ਨਾ ਸਵੇਰ ਦਾ ਹੀ ਸਮਾਂ ਸੀ, ਅਜੇ ਰਾਤ ਦਾ ਸਮਾਂ ਹੀ ਲਾ ਲਓ ਵੀ ਕਈ ਬੰਦੇ ਦੋ ਢਾਈ ਵਜੇ ਉੱਠ ਖੜਦੇ ਆ। ਇੱਕ ਬ੍ਰਾਹਮਣ ਪੰਡਤ ਉੱਥੋਂ ਦਾ ਬਾਹਰ ਜਿਵੇਂ ਆਪਾਂ ਸੈਰ ਕਰਨ, ਕਿਰਿਆ ਕਰਮ ਕਰਨ ਆ ਜਾਂਦੇ ਆ, ਉਹ ਆਉਂਦਾ ਸੀ। ਤੇ ਜਦੋਂ ਵੇਖਿਆ ਕਿ ਕੋਈ ਫਕੀਰ ਲੱਗਦੇ ਆ, ਚੋਲਾ ਪਾਇਆ ਹੋਇਆ, ਬਾਣਾ ਪਾਇਆ ਹੋਇਆ, ਇਹ ਤਾਂ ਕੋਈ ਫਕੀਰ ਲੱਗਦੇ ਆ। ਤੇ ਉਹਨੇ ਪੰਡਤ ਨੇ, ਬ੍ਰਾਹਮਣ ਨੇ ਪੁੱਛਿਆ, ਜੀ ਤੁਸੀਂ ਕਿੱਥੇ ਜਾਣਾ ਹੈ? ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਇੱਥੇ ਸਾਡਾ ਇੱਕ ਸੇਵਕ ਰਹਿੰਦਾ ਹੈ, ਪੂਰਨ ਮਸੰਦ ਹੈ ਉਹਦਾ ਨਾਂ। ਹਾਂਜੀ ਕਹਿੰਦੇ ਰਹਿੰਦਾ, ਮੈਨੂੰ ਪਤਾ ਆ, ਉਹ ਤੁਹਾਡਾ ਸ਼ਰਧਾਲੂ ਆ, ਉਹ ਗੱਲਾਂ ਵੀ ਕਰਦਾ ਹੁੰਦਾ ਆਨੰਦਪੁਰ ਸਾਹਿਬ ਦੀਆਂ। ਆਪਾਂ ਕਹਿੰਦੇ ਹਾਂ ਜਦੋਂ ਬੰਦਾ ਤਕੜਾ ਹੁੰਦਾ ਨਾ, ਕੋਈ ਰਿਸ਼ਤੇਦਾਰੀ 'ਚ ਹੋਵੇ ਜਾਂ ਕੋਈ ਅਹੁਦੇਦਾਰ ਹੋਵੇ, ਉਹਦਾ ਨਾਂ ਆਪਾਂ ਪਹਿਲਾਂ ਲੈਂਦੇ ਹਾਂ, ਪਰ ਗਰੀਬ ਰਿਸ਼ਤੇਦਾਰ ਦਾ ਕੋਈ ਨਾਂ ਲੈਂਦਾ ਵੀ ਉਹ ਵੀ ਮੇਰਾ ਰਿਸ਼ਤੇਦਾਰ ਹੈ ਜਿਹੜਾ ਬਹੁਤ ਗਰੀਬ ਆ, ਉਹਦਾ ਨਾਂ ਕੋਈ ਕੋਈ ਲੈਂਦਾ। ਪਰ ਜੇ ਕਿਤੇ ਕਿਸੇ ਮੰਤਰੀ ਸੰਤਰੀ ਨਾਲ ਬਣਦੀ ਹੋਵੇ ਨਾ, ਉਹਦਾ ਨਾਂ ਪਹਿਲਾਂ ਪਹਿਲਾਂ ਲੈਂਦੇ ਆ ਵੀ ਉਹ ਵੀ ਸਾਨੂੰ ਜਾਣਦਾ ਹੈ। ਤੇ ਇਹ ਇਹ ਪੰਡਤ ਕਹਿੰਦਾ ਵੀ ਮੈਨੂੰ ਦੱਸਦਾ ਹੁੰਦਾ ਸੀ ਵੀ ਆਨੰਦਪੁਰ ਸਾਹਿਬ ਵਾਲੇ ਗੁਰੂ ਬੜੇ ਸਮਰੱਥ ਨੇ ਤੇ ਬੜੀਆਂ ਰਹਿਮਤਾਂ ਕਰਦੇ ਐ ਤੇ ਬੜੇ ਦਰਸ਼ਨ ਕਰਨ ਵਾਲੇ ਆ ਉਹਨਾਂ ਦੇ। ਮੈਂ ਵੀ ਉਹਨਾਂ ਨੂੰ ਕਹਿੰਦਾ ਹੁੰਦਾ, ਇਹ ਵੀ ਕਹਿੰਦਾ ਹੁੰਦਾ ਸੀ ਮਹਾਰਾਜ ਮੇਰੇ ਘਰ ਆਇਓ। ਤੇ ਅੱਜ ਕੁਦਰਤੀ ਸਬੱਬ ਬਣਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੱਲ ਫਿਰ ਮੈਨੂੰ ਤੂੰ ਛੱਡ ਕੇ ਆ ਪੂਰਨ ਮਸੰਦ ਦੇ ਘਰ। ਉਹ ਬ੍ਰਾਹਮਣ ਕਹਿੰਦੇ ਲੈ ਗਿਆ ਨਾਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਾਲ ਲੈ ਕੇ ਤੇ ਪੂਰਨ ਮਸੰਦ ਦਾ ਬਾਰ ਖੜਕਾਇਆ। ਹੁਣ ਆਪ ਤਾਂ ਉੱਪਰ ਸੀ ਚੁਆਰੇ ਦੇ ਵਿੱਚ ਤੇ ਥੱਲੇ ਇਹਦਾ ਨੌਕਰ ਰਹਿੰਦਾ ਸੀ ਜਿਉਣਾ। ਉਹ ਥੱਲੇ ਮਾਲ ਡੰਗਰ ਸਾਂਭਦਾ ਸੀ, ਸਾਰਾ ਕੰਮਕਾਰ ਸਾਂਭਦਾ ਸੀ। ਉਹ ਜਿਉਣਾ ਰਹਿੰਦਾ ਸੀ। ਉਹਨੇ ਬਾਰ ਖੋਲਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖਿਆ। ਇਹ ਸੁਣਦਾ ਜ਼ਰੂਰ ਹੁੰਦਾ ਸੀ, ਪਰ ਇਹਨੇ ਪਹਿਲਾਂ ਕਦੇ ਦਰਸ਼ਨ ਨਹੀਂ ਕੀਤੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ।
ਪਹਿਲਾਂ ਕਦੇ ਦਰਸ਼ਨ ਨਹੀਂ ਕਰੇ ਸੀ। ਤੇ ਉਹਨੇ ਬਾਹਰ ਖਿਲਾਇਆ ਤੇ ਉਹ ਪੰਡਿਤ ਕਹਿੰਦਾ ਵੀ ਇਹ ਮਿਲਣ ਆਏ ਆ ਤੇ ਤੂੰ ਪੂਰਨ ਮਸੰਦ ਨੂੰ ਮਿਲਾ ਦੇ ਇਹਨਾਂ ਨੂੰ। ਤੇ ਲੰਘਿਆ ਆ। ਜਦੋਂ ਮਹਾਰਾਜ ਵੱਲ ਵੇਖਿਆ ਨਾ, ਤੇ ਜਿਹੜੇ ਚਰਨਾਂ ਤੇ ਲੋਕ ਕਦੇ ਗੁਰਮੁਖੋ ਆਪਣੇ ਸਿਰ ਰੱਖਦੇ ਸੀ ਜਾ ਜਾ ਕੇ, ਉਹ ਚਰਨ ਸੁੱਜ ਕੇ ਨਾ ਮਹਾਰਾਜ ਦੇ ਐਡੇ ਐਡੇ ਹੋਏ ਪਏ ਆ ਤੇ ਸੁੱਜੇ ਪਏ ਆ ਚਰਨ ਮਹਾਰਾਜ ਸੱਚੇ ਪਾਤਸ਼ਾਹ ਦੇ। ਇਹ ਵੇਖ ਕੇ ਹੈਰਾਨ ਹੋਇਆ ਵੀ ਪੰਜਾਮੀ ਵੀ ਲੱਥ ਪੱਥ ਹੋਈ ਪਈ ਐ ਤੇ ਬਾਣਾ ਵੀ ਮਹਾਰਾਜ ਦਾ ਕਿਤੋਂ ਕਿਤੋਂ ਫਟਿਆ ਹੋਇਆ ਹੈ, ਵੀ ਇਹ ਰੱਬੀ ਨੂਰ ਹੈ ਚਿਹਰੇ ਤੇ, ਵੀ ਇੰਨੀ ਮਾਸੂਮੀਅਤ ਹੈ ਇਹਨਾਂ ਦੇ ਚਿਹਰੇ ਤੇ, ਕੌਣ ਹੋ ਸਕਦੇ ਆ? ਕਹਿੰਦੇ ਕੋਲ ਹੀ ਹੁਣ ਆਪਾਂ ਵੀ ਵੇਖਦੇ ਆਂ ਵੀ ਕੰਮਕਾਰ ਵਾਲਿਆਂ ਨੇ ਕਈ ਵਾਰੀ ਇੱਕ ਮੰਜਾ ਡਾਹਿਆ ਹੁੰਦਾ ਕੋਲ ਆਰਾਮ ਕਰਨ ਵਾਸਤੇ। ਇਹ ਜਿਉਣੇ ਨੇ ਮੰਜਾ ਡਾਹਿਆ ਹੋਇਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਾ ਮੰਜੇ ਤੇ ਬਿਠਾ ਲਿਆ ਤੇ ਪੁੱਛਿਆ ਪਹਿਲਾਂ, ਤੁਸੀਂ ਕਿੱਥੋਂ ਆਏ ਹੋ, ਤੁਸੀਂ ਕੌਣ ਹੋ ਜੀ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਦੂਰੋਂ ਵੇਖ ਕੇ ਕਦੇ ਪਹਿਚਾਣ ਆ ਜਾਂਦੀ ਸੀ, ਮਹਾਰਾਜ ਇਦਾਂ ਥੋੜੀ ਆਉਂਦੇ ਸੀ, ਲੌ ਲਸ਼ਕਰ ਹੁੰਦਾ ਸੀ ਤੇ ਕਲਗੀ ਲੱਗੀ ਹੁੰਦੀ ਸੀ ਮਹਾਰਾਜ ਦੇ, ਨਗਾਰੇ ਵੱਜਦੇ ਆਉਂਦੇ ਹੁੰਦੇ ਸੀ ਹਾਥੀ ਤੇ, ਪਰ ਚਮਕੌਰ ਦੀ ਗੜੀ 'ਚ ਉੱਥੋਂ ਇਕੱਲੇ ਹੀ ਆਏ ਮਹਾਰਾਜ ਸੱਚੇ ਪਾਤਸ਼ਾਹ। ਜਦੋਂ ਇੱਥੇ ਪਹੁੰਚਦੇ ਆ ਬਹਿਲੌਲਪੁਰ, ਤੇ ਜਦੋਂ ਬਹਾ ਕੇ ਪੁੱਛਿਆ ਨਾ ਜੀ ਤੁਸੀਂ ਕੌਣ ਹੋ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਨਾਮ ਲਿਆ। ਕਹਿੰਦਾ ਮੇਰਾ ਨਾਮ ਭਾਈ ਗੋਬਿੰਦ ਸਿੰਘ ਹੈ, ਮੈਂ ਆਨੰਦਪੁਰ ਸਾਹਿਬ ਤੋਂ ਆਇਆ। ਇਹਨੂੰ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ, ਤੁਹਾਡੀ ਤੇ ਮਹਿਮਾ ਕਰਨਾ ਕਰਦਾ ਹੁੰਦਾ ਸੀ ਤੇ ਇਹ ਮੇਰਾ ਮਾਲਕ ਪੂਰਨ ਮਸੰਦ ਤੁਹਾਡੀ ਮਹਿਮਾ ਬਹੁਤ ਕਰਦਾ ਹੁੰਦਾ ਸੀ, ਪਰ ਹੁਣ ਤੁਹਾਡਾ ਕਦੇ ਉਹਨੇ ਜ਼ਿਕਰ ਨਹੀਂ ਕੀਤਾ ਸੀ ਮੇਰੇ ਕੋਲ। ਮਹਾਰਾਜ ਕਹਿੰਦੇ ਉਹਨੂੰ ਬੁਲਾ। ਜਿਉਣਾ ਕਹਿੰਦਾ ਕੋਈ ਗੱਲ ਨਹੀਂ ਜੀ, ਪਹਿਲਾਂ ਮੈਨੂੰ ਸੇਵਾ ਕਰ ਲੈਣ ਦਿਓ ਥੋੜੀ ਜਿਹੀ। ਇਹਦੇ ਮਨ 'ਚ ਬੈਰਾਗ ਆ ਗਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੂਰਨ ਮਸੰਦ ਦਾ ਨੌਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਫੜ ਕੇ ਨਾ ਉੱਚੀ ਉੱਚੀ ਰੋਣ ਲੱਗ ਪਿਆ। ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਵੀ ਹੋਏ ਤੇ ਪਰ ਹੋਏ ਮੈਨੂੰ ਕਿਹੜੇ ਰੂਪ 'ਚ ਤੁਹਾਡੇ ਦਰਸ਼ਨ? ਤੇ ਮੈਂ ਤੇ ਸੋਚਦਾ ਸੀ ਮੈਂ ਵੀ ਕਦੇ ਜਾ ਕੇ ਆਨੰਦਪੁਰ ਸਾਹਿਬ ਦਰਸ਼ਨ ਕਰਾਂ। ਦਰਸ਼ਨ ਤਾਂ ਮੈਨੂੰ ਹੋਏ, ਪਰ ਆ ਕਿਹੜੇ ਰੂਪ 'ਚ ਦਰਸ਼ਨ ਹੋਏ ਮੈਨੂੰ ਸਮਝ ਨਹੀਂ ਆਉਂਦੀ। ਇਹਨੇ ਨਾ ਕੱਪੜਾ ਲਿਆ, ਠੰਡ ਬੜੀ ਸੀ, ਇਹਨੇ ਕੱਪੜਾ ਲਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਸਾਫ਼ ਕੀਤੇ ਚੰਗੀ ਤਰ੍ਹਾਂ, ਤੇ ਕੰਡੇ ਲੱਗੇ ਹੋਏ ਤੇ ਕੰਡੇ ਵੀ ਕੱਢਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਵੇਖੀ ਜਾਂਦੇ ਆ ਵੀ ਇਹਦਾ ਨੌਕਰ ਹੈ ਤੇ ਇਹਦੇ ਅੰਦਰ ਕਿੰਨੀ ਨਿਮਰਤਾ ਦਇਆ, ਕਿੰਨੀ ਭਾਵਨਾ ਨਾਲ ਸੇਵਾ ਕਰ ਰਿਹਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਤੇ ਉਹ ਖੇਡ ਦੇ ਅੰਦਰ ਸੀ, ਪਰਮਾਤਮਾ ਦੀ ਰਜ਼ਾ ਦੇ ਅੰਦਰ ਇੱਕ ਖੇਡ ਵਰਤਾ ਕੇ ਗਏ ਦੁਨੀਆ ਤੇ।
ਤੇ ਗੁਰਮੁਖੋ, ਜਦੋਂ ਚਰਨ ਸਾਫ਼ ਕੀਤੇ ਨਾ ਤੇ ਕਹਿਣ ਲੱਗਾ, ਹਾਂਜੀ ਮੇਰੇ ਕੋਲੇ ਬਹੁਤ ਗੱਲਾਂ ਕਰਦਾ ਹੁੰਦਾ ਤੁਹਾਡੀਆਂ, ਮੈਂ ਦੱਸਦਾ, ਪਰ ਮੈਨੂੰ ਚੰਗੀ ਤਰ੍ਹਾਂ ਦਰਸ਼ਨ ਕਰ ਲੈਣ ਦਿਓ ਤੁਹਾਡੇ। ਤੇ ਮੰਜੇ ਤੇ ਬਹਾਇਆ ਤੇ ਕਹਿਣ ਲੱਗਾ, ਜੀ ਚੰਗਾ ਮੈਂ ਬੁਲਾ ਕੇ ਲੈ ਕੇ ਆਉਣਾ। ਤੇ ਪਿਆਰਿਓ, ਇੱਕ ਸ਼ਰਧਾ ਹੁੰਦੀ ਹੈ, ਇੱਕ ਭਾਵਨਾ ਹੁੰਦੀ ਹੈ, ਇੱਕ ਪ੍ਰੇਮ ਨਾਲ ਸੇਵਾ ਕਰਨੀ ਹੁੰਦੀ ਹੈ, ਇੱਕ ਫਾਰਮੈਲਿਟੀ ਹੁੰਦੀ ਹੈ। ਵੇਖਿਆ ਨਾ ਕਈ ਪਰਿਵਾਰ ਹੁਣ ਜਦੋਂ ਪ੍ਰੇਮ ਨਾਲ ਇੱਥੇ ਸੇਵਾ ਕਰਦੇ ਆ, ਕੋਈ ਪਿਆਰ ਨਾਲ ਜੋੜੇ ਝਾੜਦਾ ਹੁੰਦਾ, ਕੋਈ ਕਈ ਵਾਰੀ ਆ ਕੇ ਇੱਥੇ ਸਫਾਈ ਕਰਦਾ ਜਦੋਂ ਗੁਰੂ ਸਾਹਿਬ ਦੇ ਕੋਲੋਂ, ਤੇ ਕਈ ਵਾਰੀ ਨਾ ਆਪਾਂ ਥੋੜਾ ਜਿਹਾ ਪੜ੍ਹ ਲਿਖ ਜਾਂਦੇ ਆ, ਕਈ ਵਾਰੀ ਆਪਾਂ ਬੰਦੇ ਦੀ ਫੀਲਿੰਗ ਨੂੰ ਵੀ ਤੋੜ ਦਿੰਦੇ ਆ ਵੀ ਇੱਥੇ ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ, ਇੱਥੇ ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਅਸਲ ਵਿੱਚ ਆਪਾਂ ਉਹਦੀ ਭਾਵਨਾ ਨੂੰ ਨਹੀਂ ਸਮਝ ਸਕਦੇ ਹੁੰਦੇ। ਉਹਦੇ ਅੰਦਰ ਪਿਆਰ ਦੀ ਇੱਕ ਭਾਵਨਾ ਹੁੰਦੀ ਹੈ, ਉਹਨੂੰ ਹਰ ਚੀਜ਼ ਚੋਂ ਗੁਰੂ ਹੀ ਦਿਸਦਾ ਹੁੰਦਾ। ਕਈ ਬੰਦੇ ਹਰ ਥਾਂ ਬੜੀ ਸ਼ਰਧਾ ਭਾਵਨਾ ਨਾਲ, ਤੇ ਕਈ ਵਾਰੀ ਫਿਰ ਰੋਜ਼ ਆਉਣ ਵਾਲਾ ਮੇਰੇ ਵਰਗੇ ਦੀ ਭਾਵਨਾ ਘਟ ਜਾਂਦੀ ਹੈ, ਤੂੰ ਇੱਥੇ ਕੀ ਕਰੀ ਜਾਂਦਾ, ਤੂੰ ਇੱਥੇ ਕੀ ਕਰੀ ਜਾਂਦਾ। ਨਹੀਂ ਪਿਆਰਿਓ, ਠੀਕ ਹੈ ਇਹ ਗੱਲ ਵੀ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਟੇਕਣਾ ਚਾਹੀਦਾ ਤੇ ਸ਼ਬਦ ਦੀ ਵਿਚਾਰ ਨਾਲ ਜੁੜਨਾ ਚਾਹੀਦਾ, ਇਹ ਪਹਿਲ ਦੇ ਆਧਾਰ ਤੇ ਹੈ। ਪਰ ਕਈ ਵਾਰੀ ਆਪਾਂ ਵੇਖਦੇ ਹਾਂ ਕੋਈ ਮੰਜੀ ਸਾਹਿਬ ਸਾਫ਼ ਕਰਦਾ ਹੈ ਭਾਵਨਾ ਨਾਲ, ਤੇ ਇਦਾਂ ਨਾ ਜਿਉਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਸਾਫ਼ ਕੀਤੇ, ਮਹਾਰਾਜ ਸੱਚੇ ਪਾਤਸ਼ਾਹ ਇਹ ਹਾਲਤ ਤੁਹਾਡੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਨਹੀਂ, ਉਹ ਪਰਮਾਤਮਾ ਦੀ ਖੇਡ ਹੈ। ਸਾਰਾ ਪਰਿਵਾਰ ਵਾਰ ਕੇ ਜਦੋਂ ਕਿਹਾ ਨਾ ਤੂੰ ਜਾ ਹੁਣ ਬਹੁਤਾ ਸਮਾਂ ਨਾ ਲਾ, ਤੇ ਅੱਗ ਵਾਲੀ ਜਿਉਣੇ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਤੇ ਸੇਕਣ ਵਾਸਤੇ ਤੇ ਉੱਪਰ ਗਿਆ। ਉੱਪਰ ਜਾ ਕੇ ਨਾ ਪੂਰਨ ਮਸੰਦਾ ਉਹ ਦਰਵਾਜ਼ਾ ਖੜਕਾਇਆ, ਉੱਪਰ ਜਾ ਕੇ ਕਮਰੇ ਦਾ ਦਰਵਾਜ਼ਾ ਖੜਕਾਇਆ, ਕਹਿੰਦਾ ਜੀ ਥੱਲੇ ਆਓ ਜਲਦੀ। ਉਹ ਕਹਿੰਦਾ ਹੈ ਕੀ ਆ, ਦੱਸ ਤੇ ਸਹੀ। ਕਹਿੰਦਾ ਤੁਹਾਨੂੰ ਦੱਸਾਂਗਾ ਜੀ, ਤੁਸੀਂ ਥੱਲੇ ਆਓ ਇੱਕ ਵਾਰੀ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ। ਹੁਣ ਇਹਨੂੰ ਕੀ ਪਤਾ ਸੀ ਵੀ ਇਹ ਪੂਰਨ ਪਸੰਦ, ਇਹ ਤਾਂ ਸੁੱਖਾਂ ਦੀ ਸੰਗੀ ਸੀ, ਇਹ ਤੇ ਸਾਥ ਹੁਣ ਬਿਪਤਾ ਸਮੇਂ ਤਾਂ ਕੋਈ ਕੋਈ ਖੜਦਾ ਨਾ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੇ। ਬਿਪਤਾ ਪਈ ਤੇ ਛੱਡ ਜਾਂਦੇ ਆ। ਵੇਖਦੇ ਆ ਨਾ ਦੁਨੀਆ ਬੜੀ ਫਸਦੀ ਆ ਝੂਠੇ ਪ੍ਰੇਮ ਵਿੱਚ, ਗੱਲਾਂ ਵਿੱਚ ਫਸ ਜਾਂਦੀ ਆ ਦੁਨੀਆ ਆ ਕੇ। ਤੇ ਜਦੋਂ ਗੱਲਾਂ ਕਰਦੇ ਆ ਨਾ ਕਈ, ਗੱਲਾਂ ਕਰ ਕਰਕੇ ਬੜੀਆਂ ਬੜਾ ਉੱਪਰੋਂ ਮਿੱਠਾ ਮਿੱਠਾ ਬੋਲਦੇ ਆ ਤੇ ਬੜੇ ਆਉਂਦੇ। ਕੋਈ ਕਹਿੰਦਾ ਜੀ ਉਹ ਮੈਨੂੰ ਬੜਾ ਚੰਗਾ ਲੱਗਦਾ ਸੀ ਬੰਦਾ, ਪਰ ਮੇਰੇ ਨਾਲ ਆਹ ਠੱਗੀ ਮਾਰ ਗਿਆ। ਉਹਦੀਆਂ ਗੱਲਾਂ 'ਚ ਬੜੀ ਤਾਕਤ ਸੀ, ਉਹ ਆਹ ਠੱਗੀ ਮਾਰ ਗਿਆ ਉੱਪਰੋਂ ਉੱਪਰੋਂ। ਐਦਾਂ ਹੀ ਇਹ ਕਰਦਾ ਹੁੰਦਾ ਸੀ। ਹੁਣ ਜਦੋਂ ਆਵਾਜ਼ ਮਾਰੀ ਨਾ ਆਪਣੇ ਮਾਲਕ ਨੂੰ, ਕਹਿੰਦਾ ਤੁਸੀਂ ਆਓ ਤੇ ਸਹੀ ਜੀ ਥੱਲੇ, ਤੁਹਾਨੂੰ ਮੈਂ ਦੱਸਦਾ ਵੀ ਕੌਣ ਆਇਆ। ਉਹ ਦੱਸ ਤੇ ਸਹੀ। ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ ਅਨੰਦਪੁਰ ਸਾਹਿਬ ਤੋਂ। ਕਿੱਥੇ ਆਏ ਆ? ਕਹਿੰਦਾ ਆਪਣੇ ਘਰ ਬੈਠੇ ਆ। ਭੱਜ ਕੇ ਤਾਂ ਕੀ ਉੱਠਣਾ ਸੀ, ਪਤਾ ਕੀ ਕਹਿੰਦਾ ਪੂਰਨ ਮਸੰਦ? ਕਹਿੰਦਾ ਆਪਣੇ ਘਰ ਕੌਣ ਲੈ ਆਇਆ? ਜਿਵੇਂ ਮਾੜੇ ਸਮੇਂ 'ਚ ਲੋਕ ਕਦੇ ਵੀ ਕਦੇ ਡਰਦੇ ਸੀ ਨਾ ਵੀ ਕਿਤੇ ਸਿੰਘ ਨਾ ਘਰ ਵਿੱਚ ਆ ਜਾਣ, ਕਿਤੇ ਮੇਰੇ ਉੱਪਰ ਨਾ ਪੈ ਜੇ ਕੋਈ ਚੱਕਰ, ਐਦਾਂ ਹੀ ਉਦੋਂ ਫਿਰ ਕੋਈ ਕੋਈ ਹੈ ਜਿਹੜਾ ਖੜਦਾ ਸੀ। ਤੇ ਗੁਰਮੁਖੋ ਉਹ ਵੀ ਸੀ ਜਾਨਾਂ ਤੋਂ ਪਿਆਰੇ ਸਿੰਘ ਜਿਨ੍ਹਾਂ ਨੇ ਗੁਰੂ ਨਾਲ ਲਾਈ ਹੋਵੇ ਨਾ ਪਿਆਰਿਓ, ਗੁਰੂ ਪ੍ਰਤੀ ਕਿਤੇ ਮਰਨਾ ਵੀ ਪੈ ਜੇ, ਕਿਤੇ ਸੇਵਾ ਕਰਨੀ ਪੈ ਜੇ, ਕਿਤੇ ਗੁਰੂ ਖਾਤਰ ਔਖਾ ਹੋਣਾ ਪੈ ਜੇ, ਕਿਤੇ ਗੁਰੂ ਦੇ ਘਰ ਰਾਤ ਨੂੰ ਵੀ ਉੱਠ ਕੇ ਆਉਣਾ ਪੈ ਜੇ, ਉਦੋਂ ਕਹਿੰਦੇ ਕਦੇ ਵੀ ਘੌਲ ਨਹੀਂ ਕਰਨੀ ਚਾਹੀਦੀ, ਕਦੇ ਵੀ ਆਲਸ ਨਹੀਂ ਕਰਨੀ ਚਾਹੀਦੀ ਗੁਰੂ ਦੇ ਕੰਮ ਵਿੱਚ। ਜਦੋਂ ਗੁਰੂ ਆਵਾਜ਼ ਮਾਰਦਾ, ਵੈਸੇ ਤਾਂ ਸਾਨੂੰ ਰੋਜ਼ ਆਵਾਜ਼ ਮਾਰਦੇ ਆ ਮਹਾਰਾਜ ਸੱਚੇ ਪਾਤਸ਼ਾਹ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਆਵਾਜ਼ ਮਾਰਦੇ ਆ ਨਾ ਮਹਾਰਾਜ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਤੇ ਗੁਰਮੁਖੋ ਕਿਹਾ ਕਿ ਆਪਣੇ ਘਰ ਕੌਣ ਲੈ ਆਇਆ? ਕਹਿੰਦਾ ਜੀ ਇੱਕ ਬ੍ਰਾਹਮਣ ਸੀ, ਉਹ ਛੱਡ ਕੇ ਗਿਆ। ਉਹਨਾਂ ਦੇ ਪੈਰਾਂ ਵਿੱਚ ਜੋੜਾ ਵੀ ਨਹੀਂ ਹੈ, ਉਹਨਾਂ ਕੋਲ ਘੋੜਾ ਵੀ ਨਹੀਂ ਹੈ, ਉਹਨਾਂ ਦੇ ਸਿਰ ਤੇ ਕਲੰਗੀ ਵੀ ਨਹੀਂ ਹੈ। ਕਹਿੰਦੇ ਅੱਛਾ, ਤਾਂ ਹੀ ਹੁਣ ਸੁਣਿਆ ਸੀ ਨਾ ਅਨੰਦਪੁਰ ਸਾਹਿਬ ਤੇ ਬੜੇ ਜੰਗ ਹੋ ਰਹੇ ਆ, ਚਮਕੌਰ ਸਾਹਿਬ ਦੀ ਜੰਗ ਹੋਈ ਹੈ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਤੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਨਹੀਂ ਰਿਹਾ। ਜਦੋਂ ਬਿਪਤਾ ਦਾ ਸਮਾਂ ਆ ਗਿਆ ਨਾ, ਪੂਰਨ ਮਸੰਦ ਪਤਾ ਕੀ ਕਹਿੰਦਾ? ਕਹਿੰਦਾ ਥੱਲੇ ਜਾ ਕੇ ਇਦਾਂ ਕਹਿ ਦੇ ਵੀ ਜਦੋਂ ਦਰਸ਼ਨ ਕਰਨੇ ਹੋਏ ਨਾ ਤੇ ਅਸੀਂ ਅਨੰਦਪੁਰ ਸਾਹਿਬ ਹੀ ਆ ਜਾਵਾਂਗੇ। ਦੇਖੋ ਤੁਸੀਂ ਕਹਿੰਦੇ ਹੋ ਵੀ ਆਪਾਂ ਦੁਨੀਆ ਵਿੱਚ ਕਹਿੰਦੇ ਆ ਵੀ ਬੰਦਾ ਮੇਰੇ ਨਾਲ ਧੋਖਾ ਕਰ ਗਿਆ, ਆਪਾਂ ਕੀ ਚੀਜ਼ ਆ? ਇਹ ਤੇ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਉਪਕਾਰਾਂ ਨੂੰ ਭੁੱਲ ਜਾਂਦੇ ਆ। ਜਦੋਂ ਕਿਸੇ ਨੇ ਨਾ ਗੱਲ ਸੁਣਾਈ, ਕਹਿੰਦੇ ਕੋਈ ਅੰਗਰੇਜ਼ ਪੰਜਾਬ ਵੇਖਣ ਆਇਆ, ਪੰਜਾਬ ਵੇਖਣ ਆਇਆ ਤੇ ਘੁੰਮਦਾ ਘੁੰਮਦਾ ਤੁਰਿਆ ਫਿਰਦਾ ਸੀ ਤੇ ਇੱਕ ਦਿਨ ਨਹਿਰ ਉੱਪਰ ਦੀ ਲੰਘਣ ਲੱਗਾ। ਉਹ ਬੀਬੀ ਕੋਈ ਕੱਪੜੇ ਧੋ ਰਹੀ ਸੀ, ਕੱਪੜੇ ਧੋ ਰਹੀ ਸੀ ਤੇ ਨਾਲ ਉਹਦਾ ਛੋਟਾ ਜਿਹਾ ਬੱਚਾ ਸੀ। ਹੁਣ ਬੀਬੀਆਂ ਪਹਿਲਾਂ, ਹੁਣ ਅੱਜ ਤੇ ਸਿਸਟਮ ਹੋਰ, ਆਪਾਂ ਘਰਾਂ ਵਿੱਚ ਹੀ ਮਸ਼ੀਨ ਤੇ ਧੋਂਦੇ ਆ ਕੱਪੜੇ, ਤੇ ਹੁਣ ਪਹਿਲਾਂ ਨਹਿਰਾਂ ਕੱਸੀ ਸੂਏ ਤੇ ਜਾਂਦੀਆਂ ਬੀਬੀਆਂ ਕੱਪੜੇ ਧੋਣ ਵਾਸਤੇ। ਉਹ ਬੀਬੀ ਕੱਪੜੇ ਧੋ ਰਹੀ ਹੈ ਤੇ ਉਹਦਾ ਬੱਚਾ ਉਹਦੇ ਆਲੇ ਦੁਆਲੇ ਖੇਡਦਾ ਫਿਰਦਾ। ਉਹ ਖੇਡਦਾ ਖੇਡਦਾ ਬੱਚਾ ਨਾ ਤੇ ਪਾਣੀ ਵਿੱਚ ਜਾ ਡਿੱਗਾ।
ਪਾਣੀ ਵਿੱਚ ਜਦੋਂ ਡਿੱਗਿਆ, ਇਹ ਅੰਗਰੇਜ਼ ਨੂੰ ਪਤਾ ਲੱਗਿਆ ਤੇ ਕਹਿੰਦੇ ਇਹਨੇ ਭੱਜ ਕੇ ਉਹ ਬੱਚਾ ਪਾਣੀ 'ਚ ਛਾਲ ਮਾਰੀ ਤੇ ਬੱਚੇ ਨੂੰ ਕੱਢ ਲਿਆਇਆ। ਲਿਆ ਕੇ ਬੱਚਾ ਤੇ ਬੀਬੀ ਨੂੰ ਫੜਾਤਾ ਉਹਨੇ, ਬਸ ਥੋੜਾ ਜਿਹਾ ਵੇਖਿਆ ਉਹਦੇ ਬੰਨੀ ਤੇ ਆਪਣਾ ਬੱਚਾ ਸਾਂਭਣ ਲੱਗ ਪਈ। ਉਹ ਅੰਗਰੇਜ਼ ਹੈਰਾਨ ਜਾ ਹੋ ਗਿਆ ਵੀ ਇਹਨੂੰ ਮੇਰਾ ਸ਼ੁਕਰਾਨਾ ਕਰਨਾ ਚਾਹੀਦਾ ਸੀ, ਧੰਨਵਾਦ ਕਰਨਾ ਚਾਹੀਦਾ ਸੀ ਵੀ ਸਾਡੇ ਤਾਂ ਉੱਥੇ ਜੇ ਰੁਮਾਲ ਵੀ ਡਿੱਗ ਪਏ ਉਹ ਚੱਕ ਕੇ ਫੜਾ ਦੇ ਕੋਈ ਤੇ ਧੰਨਵਾਦ ਕਰਦੇ ਨਹੀਂ ਥੱਕਦੇ, thank you ਕਹਿੰਦੇ ਆ, ਤੇ ਇਹਨੇ ਮੈਨੂੰ ਕੁਝ ਵੀ ਨਹੀਂ ਕਿਹਾ। ਉਧਰੋਂ ਕੋਈ ਬੰਦਾ ਹੋਰ ਆ ਰਿਹਾ ਸੀ, ਇਹ ਸੋਚੀ ਜਾਂਦਾ, ਉਹ ਖੇਤੋਂ ਆ ਰਿਹਾ ਸੀ ਬੰਦਾ, ਕਹਿੰਦਾ ਵੀ ਕੀ ਸੋਚਦੇ ਹੋ ਜੀ? ਉਹ ਕਹਿੰਦਾ ਭਰਾਵਾ ਸੋਚਣਾ ਕੀ ਹੈ, ਇਹ ਬੀਬੀ ਦਾ ਬੱਚਾ ਡਿੱਗ ਪਿਆ ਸੀ ਪਾਣੀ ਵਿੱਚ, ਮੈਂ ਕੱਢ ਕੇ ਫੜਾਇਆ ਤੇ ਇਹਨੇ ਮੇਰਾ ਧੰਨਵਾਦ ਨਹੀਂ ਕੀਤਾ। ਉਹ ਕਹਿੰਦਾ ਇਹ ਤਾਂ ਲੋਕ ਪਤਾ ਕਿਹੋ ਜਿਹੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਖਾਤਰ ਸਾਰਾ ਪਰਿਵਾਰ ਵਾਰਤਾ, ਇਹ ਤਾਂ ਸਵੇਰੇ ਉੱਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧੰਨਵਾਦ ਨਹੀਂ ਕਰਦੇ, ਤੇਰਾ ਕਿੱਥੋਂ ਕਰ ਦੇਣਗੇ? ਇਹ ਤਾਂ ਇੰਨੇ ਕੁ ਕਿਰਤ ਘਣ ਨੇ, ਇਹ ਤਾਂ ਉੱਠ ਕੇ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਮੱਥੇ ਨਹੀਂ ਲੱਗ ਸਕਦੇ, ਤੇਰਾ ਧੰਨਵਾਦ ਕਿੱਥੋਂ ਕਰਨਗੇ? ਤੇ ਜਦੋਂ ਬੜੀ ਸਿੱਖਿਆ ਮਿਲਦੀ ਹੈ, ਪ੍ਰਮਾਣ ਹੁੰਦੇ ਨੇ, ਸਮਝਾਉਂਦੇ ਆ ਤਰੀਕੇ ਨਾਲ, ਤੇ ਵਿਦਵਾਨਾਂ ਦਾ ਸਮਝਾਉਣਾ ਹੁੰਦਾ। ਹੈਰਾਨ ਹੋ ਗਿਆ, ਕਰਨਾ ਚਾਹੀਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧੰਨਵਾਦ। ਤੇ ਜਦੋਂ ਇਹ ਜਿਉਣਾ ਪੂਰਨ ਮਸੰਦ ਦਾ ਨੌਕਰ ਹੈਰਾਨ ਹੋ ਗਿਆ ਸੁਣ ਕੇ ਗੱਲ, ਉਹ ਕਹਿੰਦਾ ਮੈਂ ਤੇਰੇ ਤੇ ਬੜਾ ਇਤਬਾਰ ਕਰਦਾ ਸੀ, ਮੈਂ ਤਾਂ ਆਪਣਾ ਘਰ ਵੀ ਨਹੀਂ ਖਰੀਦਿਆ, ਮੈਂ ਤੇਰੇ ਕੋਲ ਰਹਿਣਾ ਕਿੱਦਾਂ ਦਾ, ਉਹ ਤੂੰ ਬੜੀਆਂ ਸਿਫਤਾਂ ਕਰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਅੱਜ ਤੂੰ ਅੱਜ ਤੂੰ ਥੱਲੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੂੰਹ ਦੇਖਣ ਨੂੰ ਵੀ ਤਿਆਰ ਨਹੀਂ, ਇੰਨਾ ਕਿਰਤ ਘਣ ਬੰਦਾ ਤੂੰ, ਉਹ ਤੂੰ ਵੇਖ ਤਾਂ ਲੈ ਜਾ ਕੇ। ਉਹ ਕਹਿੰਦਾ ਨਹੀਂ ਨਹੀਂ, ਫਿਰ ਮੈਨੂੰ ਕੋਲ ਬੈਠਣਾ ਪੈਣਾ, ਫਿਰ ਪਤਾ ਨਹੀਂ ਮੈਨੂੰ ਕੀ ਹੁਕਮ ਲਾ ਦੇਣਗੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਜਾ ਕੇ ਕਹਿ ਦੇ ਵੀ ਹੈ ਹੀ ਨਹੀਂ, ਪੂਰਨ ਮਸੰਦ ਤੇ ਘਰ ਵਿੱਚ ਹੀ ਹੈ ਨਹੀਂ। ਤੇ ਐਤਨੇ ਨਾ ਮਹਾਰਾਜ ਨੇ ਆਵਾਜ਼ ਮਾਰੀ ਜਿਉਣੇ ਨੂੰ, ਪੂਰਨ ਮਸੰਦ ਦੇ ਨੌਕਰ ਨੂੰ, ਕਹਿੰਦਾ ਮਹਾਰਾਜ ਕਹਿੰਦੇ ਜਿਉਣਿਆ ਆ ਜਾ, ਇਸ਼ਾਰਾ ਕੀਤਾ, ਗਿਆ। ਕਹਿੰਦੇ ਰਾਤ ਟਿਕੀ ਹੋਈ ਹੈ ਤੇ ਮੈਂ ਸੁਣ ਲਿਆ ਸਭ ਕੁਝ, ਤੇਰੇ ਮਾਲਕ ਦੀਆਂ ਗੱਲਾਂ ਮੈਂ ਸੁਣ ਲਈਆਂ, ਉਹ ਉਹ ਨਹੀਂ ਆਉਣਾ ਚਾਹੁੰਦਾ, ਨਹੀਂ ਮਿਲਣਾ ਚਾਹੁੰਦਾ, ਪਰ ਮੈਂ ਅਸੀਂ ਪਛਤਾਉਂਦੇ ਹਾਂ ਇਸ ਗੱਲ ਤੇ ਕਿ ਅਸੀਂ ਤਕਲੀਫ ਦਿੱਤੀ, ਅਸੀਂ ਕਿਉਂ ਘਰ ਆਏ, ਕਿਉਂ ਤਕਲੀਫ ਉਠਾਣੀ ਪਈ। ਪੂਰਨ ਮਸੰਦ ਦਾ ਨੌਕਰ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਮੈਨੂੰ ਆਪਦੀ ਗਰੀਬੀ ਤੇ ਕਦੇ ਸ਼ਿਕਵਾ ਨਹੀਂ ਹੋਇਆ, ਮੈਂ ਕਦੇ ਪਰਮਾਤਮਾ ਨੂੰ ਦੋਸ਼ ਨਹੀਂ ਦਿੱਤਾ ਵੀ ਮੈਂ ਗਰੀਬ ਹਾਂ, ਵੀ ਮੇਰੇ ਕੋਲੇ ਘਰ ਨਹੀਂ। ਮੈਂ ਕਿਹਾ ਸੀ ਕੋਈ ਨਹੀਂ, ਮਾਲਕ ਕੋਲੇ ਰਹਿੰਦੇ ਆ, ਪ੍ਰਸ਼ਾਦਾ ਛਕਦੇ ਆ, ਰੋਟੀ ਮਿਲ ਜਾਂਦੀ ਆ, ਕੱਪੜੇ ਮਿਲ ਜਾਂਦੇ ਆ ਤੇ ਰਜਾ 'ਚ ਰਹਿੰਦੇ ਸੀ। ਪਰ ਅੱਜ ਮੈਨੂੰ ਇਹ ਗੱਲ ਫੀਲ ਹੋਈ ਹੈ, ਅੱਜ ਮੈਨੂੰ ਮੇਰਾ ਘਰ, ਅੱਜ ਮੈਨੂੰ ਗਰੀਬੀ ਸਤਾਉਂਦੀ ਹੈ, ਅੱਜ ਮੈਨੂੰ ਇਹ ਸ਼ਿਕਵਾ ਹੋਇਆ ਕਿ ਮੇਰੇ ਕੋਲ ਵੀ ਘਰ ਹੋਣਾ ਚਾਹੀਦਾ ਸੀ। ਜੇ ਅੱਜ ਮੇਰੇ ਕੋਲੇ ਘਰ ਹੁੰਦਾ ਮਹਾਰਾਜ, ਮੈਂ ਤੁਹਾਨੂੰ ਆਪਣੇ ਘਰ ਲੈ ਜਾਂਦਾ, ਮੇਰੇ ਕੋਲੇ ਤਾਂ ਆਪਣਾ ਘਰ ਵੀ ਹੈ ਨਹੀਂ ਕਿ ਮੈਂ ਤੁਹਾਨੂੰ ਲੈ ਜਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਜਿਉਣਿਆ, ਤੇਰੀ ਭਾਵਨਾ ਨੂੰ ਅਸੀਂ ਸਮਝਦੇ ਹਾਂ, ਪਰ ਤੈਨੂੰ ਸਭ ਕੁਝ ਮਿਲ ਜਾਏਗਾ, ਤੂੰ ਪਰਵਾਹ ਨਾ ਕਰ, ਹੁਣ ਸਾਨੂੰ ਜਾਣ ਦੇ। ਤੇ ਠੰਡ ਬੜੀ ਸੀ, ਇਹਨੇ ਸੋਚਿਆ ਵੀ ਮੈਂ ਦੇਵਾਂ ਤਾਂ ਕੀ ਦੇਵਾਂ ਮਹਾਰਾਜ ਨੂੰ। ਹੁਣ ਅੰਦਰੋਂ ਭਾਵਨਾ ਨਾ ਪਿਆਰ, ਬੜੇ ਗਰੀਬ ਹੁੰਦੇ ਆ ਪਿਆਰੋ, ਇਹੋ ਜਿਹੇ ਪਰਿਵਾਰ ਵੀ ਅਸੀਂ ਵੇਖੇ ਆ, ਗੁਰੂ ਗ੍ਰੰਥ ਸਾਹਿਬ ਨੂੰ ਘਰ ਲੈ ਜਾਂਦੇ ਆ ਤੇ ਜਦੋਂ ਭੋਗ ਪੈਂਦਾ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਜਾ ਘਰ ਵਿੱਚ ਜਾਂਦੇ ਆ ਤੇ ਜਾਂ ਲੈ ਕੇ ਆਉਂਦੇ ਆ, ਉਹਨਾਂ ਦੇ ਅੱਖਾਂ 'ਚ ਪਾਣੀ ਆ ਜਾਂਦਾ। ਜਿਹੜਾ ਬੰਦਾ ਹੁਣ ਦਸ ਸਾਲਾਂ ਤੋਂ ਸੋਚ ਰਿਹਾ ਵੀ ਮੈਂ ਮਹਾਰਾਜ ਦੇ ਚਰਨ ਪਵਾਵਾਂ ਤੇ ਉਹਦੇ ਘਰੇ ਚਰਨ ਪੈ ਜਾਣ, ਤੇ ਸੁਭਾਵ ਕੀ ਹੈ ਵੀ ਉਹਦੀਆਂ ਅੱਖਾਂ 'ਚ ਪਾਣੀ ਆ ਜਾਂਦਾ। ਜਦੋਂ ਭੋਗ ਪੈਣ ਤੋਂ ਬਾਅਦ ਮਹਾਰਾਜ ਨੂੰ ਲੈ ਕੇ ਆਉਂਦਾ ਨਾ, ਤਾਂ ਰੋਂਦੇ ਵੀ ਵੇਖੇ ਆ। ਤੇ ਜਿਉਣਾ ਕਹਿੰਦਾ ਮਹਾਰਾਜ ਦੇਵਾਂ ਤੇ ਕੀ ਦੇਵਾਂ? ਕਹਿੰਦੇ ਪੂਰਨ ਮਸੰਦ ਨੇ ਨਾ ਖੂਹ ਲਵਾਣਾ ਸੀ ਤੇ ਟਿੰਡਾਂ ਪਈਆਂ ਸੀ ਟਿੰਡਾਂ, ਤੇ ਕੀ ਕਰਿਆ, ਇੱਕ ਟਿੰਡ ਵਿੱਚ ਅੱਗ ਪਾਈ, ਟਿੰਡ ਵਿੱਚ ਅੱਗ ਬਲਦੀ ਕੋਲੇ ਪਾ ਕੇ ਨਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਾ ਦਿੱਤੇ, ਲਓ ਮਹਾਰਾਜ, ਜਿੱਥੋਂ ਤੱਕ ਇਹ ਅੱਗ ਬਲੇਗੀ ਤੁਹਾਨੂੰ ਸੇਕ ਆਂਦਾ ਰਹੇਗਾ, ਸੇਕ ਆਂਦਾ ਰਹੇਗਾ। ਮਹਾਰਾਜ ਨੇ ਅਸ਼ੀਰਵਾਦ ਦਿੱਤਾ ਤੇ ਜਿਉਣੇ ਨੇ ਚਰਨਾਂ ਤੇ ਮੱਥਾ ਟੇਕਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨਿਕਲ ਪਏ। ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚ ਕੇ ਨਾ ਜਦੋਂ ਉਹ ਅੱਗ ਬੁਝ ਗਈ ਸੀ ਤੇ ਮਹਾਰਾਜ ਨੇ ਉਹ ਸਵਾਹ ਨੂੰ ਬਾਹਰ ਕੱਢਤਾ ਤੇ ਜਿਹੜੀ ਭਾਈ ਜਿਉਣੇ ਨੇ ਟਿੰਡ ਦਿੱਤੀ ਸੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਸੇ ਟਿੰਡ ਦਾ ਸਰਾਣਾ ਲਾ ਕੇ ਮਹਾਰਾਜ ਸੱਚੇ ਪਾਤਸ਼ਾਹ ਤੇ ਐਦਾਂ ਸ੍ਰੀ ਸਾਹਿਬ ਨੂੰ ਆਪਣੇ ਛਾਤੀ ਦੇ ਨਾਲ ਲਾ ਕੇ ਆਰਾਮ ਕਰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਤੇ ਜਦੋਂ ਲੱਭਦੇ ਲੱਭਦੇ ਫਿਰ ਸਿੰਘਾਂ ਨੇ ਵੇਖਿਆ ਸੀ ਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਵਾਜ਼ ਨਾ ਮਾਰਿਓ, ਮਹਾਰਾਜ ਸੱਚੇ ਪਾਤਸ਼ਾਹ ਇਦਾਂ ਸੌਂ ਰਹੇ ਐ ਜਿਵੇਂ ਕੋਈ ਕਰਜ਼ ਉਤਾਰ ਕੇ ਸੌਂਦੇ ਹੋਣ। ਤੇ ਫਿਰ ਇਦਾਂ ਮਨ ਖੜਦਾ ਸਾਡਾ।